ਔਰ ਉਸ ਤੋਂ ਬਾਅਦ ਦੇ ਵਿੱਚ ਜੋ ਹਾਲਾਤ ਬਣੇ ਆ, ਉਹ ਤੁਸੀਂ ਸਾਰੇ ਹੀ ਇਕੱਲੇ ਇਕੱਲੇ ਨੇ ਜਿਹੜਾ Social Media ਵਾਲਿਆਂ ਨੇ ਜਾਂ ਸਾਡੇ ਜਿਹੜੇ ਪੱਤਰਕਾਰ ਭਰਾ ਸੀ, ਸਾਰਿਆਂ ਨੇ ਉਹ ਵੀਡੀਓ ਤੁਹਾਡੇ ਕੋਲ ਨੇ ਕਿ ਕਿਵੇਂ ਇੱਥੋਂ ਦੇ ਜਿਹੜੀ ਪੁਲਿਸ, ਜਿਹੜੀ ਜੀਰੇ ਦੀ ਲੋਕਲ ਪੁਲਿਸ ਆ, ਜਿਵੇਂ ਮੈਂ ਕਹਿੰਦਾ ਕਿ ਡੀਆਈਜੀ ਦਾ ਚਹੇਤਾ ਬਣ ਕੇ ਡੀਐਸਪੀ ਜੀਰਾ ਜਿਹੜਾ, ਤੁਸੀਂ ਵੇਖਿਆ ਕਿਵੇਂ ਉਹ ਪੱਥਰਾਂ ਵਾਲੀ ਟਰਾਲੀ ਨੂੰ ਜਿਹੜਾ ਅੱਗੇ ਲੈ ਕੇ ਆ ਰਿਹਾ, ਕਿਵੇਂ ਉਹਨਾਂ ਨੂੰ ਕਹਿ ਰਿਹਾ ਕਿ ਇਹਨਾਂ ਤੇ ਵਾਰ ਕਰੋ, ਔਰ ਉੱਥੇ ਧੜਾ ਧੜ ਗੋਲੀਆਂ ਵੀ ਚੱਲੀਆਂ ਨੇ, ਸਾਰਾ ਕੁਝ ਹੋਇਆ। ਔਰ ਜਿਹੜੀ ਪੁਲਿਸ ਆ, ਜਿੱਧਰ ਖਾਲੀ ਹੱਥੀ ਬੰਦੇ ਨੇ, ਜਿਹੜੇ ਸਾਡੇ ਲੋਕ ਜਿਹੜੇ ਸੀ, ਕਿਉਂਕਿ ਸਾਡੇ ਕੋਲ ਤਾਂ ਸਿਰਫ ਜਿਹੜੇ ਸਾਡੇ ਕਾਂਗਰਸ ਦੇ ਝੰਡੇ ਸੀਗੇ ਔਰ ਸਾਡੇ ਵੱਲ ਜਿਹੜੀ ਪੁਲਿਸ ਜਿਹੜੀ ਉਹ ਫਾਇਰਿੰਗ ਕਰ ਰਹੀ ਹੈ ਕਿ ਜਦੋਂ ਕਿ ਉਹਨਾਂ ਨੂੰ ਤਾਂ ਕਿਹਾ ਵੀ ਕਿਸੇ ਨੂੰ ਕੁਝ। ਔਰ ਜਿਹੜਾ 750 ਦਾ ਤੁਸੀਂ ਕਹਿੰਦੇ ਹੋ ਕਿ ਇਹਨਾਂ ਨੇ ਪਰਚਾ ਦਿੱਤਾ ਹੈ ਅਣਪਛਾਤਿਆਂ ਤੇ, ਮੈਨੂੰ ਇਹ ਦੱਸੋ ਕਿ ਅਣਪਛਾਤਾ ਕਿਹੜਾ ਸੀ ਵੀ ਉੱਥੇ? ਕਿਹੜੇ ਹਰੇਕ ਬੰਦੇ ਨੂੰ ਜਿਹੜਾ ਕਿ ਇਕੱਲਾ ਇਕੱਲਾ ਬੰਦਾ ਜਾਣਦਾ। ਮੈਂ ਕੱਲ ਦੇ ਬਿਆਨ ਦਿੱਤੇ ਹੋਏ ਆ, ਰਾਤੀ 2 ਵਜੇ ਬਿਆਨ ਲੈ ਕੇ ਗਏ ਆ, ਅਜੇ ਤੱਕ ਕਿਸੇ ਤੇ ਕੇਸ ਰਜਿਸਟਰਡ ਨਹੀਂ ਕੀਤਾ ਗਿਆ ਗਾ। ਗੱਲ ਇਹ ਹੈ ਕਿ ਇਹਨਾਂ ਦੇ ਉੱਤੇ ਜਿਹੜਾ ਕਿ ਡੀਆਈਜੀ ਸਾਹਿਬ ਦਾ ਇੰਨਾ ਜ਼ਿਆਦਾ ਦਬਾਅ ਹੈ ਔਰ ਪੰਜਾਬ ਪੁਲਿਸ ਦਾ। ਮੈਂ ਕੱਲ ਵੀ ਇੱਕ ਜਿਹੜੀ ਉਹਨਾਂ ਦੇ ਬੇਟੇ ਨੇ ਇੱਕ ਪੋਸਟ ਪਾਈ ਸੀ ਐਮਐਲਏ ਦੇ ਨੇ, ਜਿਹਨੇ ਕਿਹਾ ਸੀ ਤਕੜੇ ਹੋ ਜਾਓ, ਭਾਜੀਆਂ ਮੋੜਨੀਆਂ ਨੇ। ਤਾਂ ਮੈਂ ਸਵੇਰੇ 6:30 ਵਜੇ ਡੀਜੀਪੀ ਸਾਹਿਬ ਨੂੰ ਪਾਈ, ਡੀਜੀਪੀ ਸਾਹਿਬ ਦੇ ਧਿਆਨ 'ਚ ਲਿਆਂਦਾ। ਡੀਜੀਪੀ ਸਾਹਿਬ ਨੇ ਮੁੜ ਕੇ DGP law and order Arpit Shukla ਨੂੰ ਕਿਹਾ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਔਰ ਡੀਜੀਪੀ ਦੇ ਧਿਆਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਕਿ ਜਿਹੜੀ ਇਹ ਕਿ ਇਹਦੀ ਪੁਲਿਸ ਦੀ ਜਿਹੜੀ ਇਹ ਬਹੁਤ ਵੱਡੀ ਨਲਾਇਕੀ ਸੀ, ਜਿਹਨੇ ਸਾਰਾ ਜਿਹੜਾ ਹੈ ਕਿ ਮੈਂ ਕਹਿੰਦਾ ਕਿ ਇਹਨਾਂ ਦਾ ਇੱਕ ਪਲਾਨ ਬਣਾਇਆ ਗਿਆ ਸੀ ਕਿ ਇਹਨਾਂ ਨੂੰ ਕਿਵੇਂ ਗੱਡੀਆਂ ਇੱਥੇ ਖਿਲਾਰ ਕੇ ਖਾਲੀ ਹੱਥ ਲੈ ਕੇ ਜਾਣਾ ਔਰ ਇਹ ਇੱਕ ਜਿਹੜਾ ਹੈ ਕਿ ਮੇਰਾ ਔਰ ਮੇਰੇ ਪੰਚਾਂ ਸਰਪੰਚਾਂ ਦਾ ਐਨਕਾਊਂਟਰ ਕਰਾਉਣਾ ਚਾਹੁੰਦਾ।
ਸਰ, ਇੱਕ ਤੇ ਜਾਂ ਤੁਹਾਡੇ ਸਮਰਥਕਾਂ ਤੇ ਵੀ ਜਿਹੜਾ ਵੀ FIR ਦੇ ਵਿੱਚ ਇਨਕਲੂਡ ਨਾਮ ਹੋ ਸਕਦਾ, ਤੇ ਤੁਸੀਂ ਕਿਵੇਂ ਦੇਖੋਗੇ?
ਗੱਲ ਇਹ ਹੈ ਕਿ ਮੇਰੇ ਤੇ ਜਦੋਂ ਤੋਂ ਇਹ ਡੀਆਈਜੀ ਸਾਹਿਬ ਆਏ ਨੇ ਤੇ ਪਹਿਲਾਂ ਵੀ ਮੈਂ ਉਦੋਂ ਵੀ ਸਰਪੰਚਾਂ ਦੇ ਹੱਕ 'ਚ ਇੱਕ ਧਰਨਾ ਲਾਇਆ ਸੀ ਕਿ ਜਾਅਲੀ ਸਰਟੀਫਿਕੇਟ ਇਹ ਜਿਹੜਾ ਵਿਧਾਇਕ ਆ, ਇਹ ਆਪਦੇ ਜਾਅਲੀ ਸਰਟੀਫਿਕੇਟ ਛਪਾ ਕੇ ਕਿ ਮੈਂ ਲੋਕਾਂ ਨੂੰ ਪਲਾਟ ਦੇ ਤੇ 5-5 ਮਰਲੇ ਦੇ, ਤਾਂ ਮੈਂ ਉਹ ਸਰਟੀਫਿਕੇਟ ਵੀ ਸਾਬਤ ਕੀਤੇ ਸੀ। ਉਦੋਂ ਵੀ ਪਰਚਾ ਵਿਧਾਇਕ ਤੇ ਜਾਂ ਬੀਡੀਓ ਤੇ ਨਹੀਂ ਹੋਇਆ, ਉਦੋਂ ਵੀ 120/23 FIR ਮੇਰੇ ਤੇ ਦਰਜ ਕੀਤੀ। ਮੈਂ 8 ਦਿਨ ਰੋਪੜ ਜੇਲ੍ਹ ਚ ਲਾ ਕੇ ਆਇਆ ਆ। ਉਸ ਤੋਂ ਬਾਅਦ ਜਦੋਂ ਐਮਐਲਏ ਐਮਪੀ ਦਾ ਇਲੈਕਸ਼ਨ ਆਇਆ 2024 ਦੇ ਵਿੱਚ, ਜਦੋਂ ਕਾਂਗਰਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਭੇਜਿਆ ਖਡੂਰ ਸਾਹਿਬ ਹਲਕੇ, ਤਾਂ 4 ਤਰੀਕ ਨੂੰ ਰਿਜ਼ਲਟ ਆਉਂਦਾ, ਮੈਂ 5 ਤਰੀਕ ਨੂੰ ਧੰਨਵਾਦੀ ਦੌਰਾ ਸਟਾਰਟ ਕਰ ਦਿੱਤਾ। ਮੈਂ ਬੋੜਾਂ ਵਾਲੀ ਪਿੰਡ ਦੇ ਵਿੱਚ ਬੋਲ ਰਿਹਾ ਵਾਂ ਔਰ ਮੇਰੇ ਉੱਪਰ 307 ਦਾ ਪਰਚਾ ਦਰਜ ਕੀਤਾ ਜਾਂਦਾ। ਤੇ ਹੁਣ ਤਾਂ ਮੈਂ ਜੇ ਜਿਹੜੀ ਇਹ ਵੀਡੀਓ 'ਚ ਇਹ ਗੱਲ ਕਰਦੇ ਨੇ, ਸਾਰਿਆਂ ਕੋਲ ਵੀਡੀਓ ਹੈ। ਸਾਡੇ ਵਰਕਰਾਂ ਕੋਲ ਸਿਰਫ ਜਿਹੜੀਆਂ ਫਾਈਲਸ ਸੀ, ਅਸੀਂ ਖਾਲੀ ਹੱਥ ਜਾ ਰਹੇ ਸੀ, ਪੈਦਲ ਜਾ ਰਹੇ ਸੀ, ਕੋਈ ਸਾਡੇ ਕੋਲ ਗੱਡੀ ਨਹੀਂ, ਕੋਈ ਕੁਛ ਨਹੀਂ, ਕੋਈ ਕਿਸੇ ਚੀਜ਼ ਦਾ ਸਾਡੇ ਕੋਲ ਹਥਿਆਰ ਨਹੀਂ ਆ। ਤੇ ਜੇ ਸਾਡੇ ਤੇ ਪਰਚਾ ਦੇਣਾ ਤੇ ਲੋਕਾਂ ਨੂੰ ਪਤਾ ਨਜਾਇਜ਼ ਦੇਣਾ, ਕੋਈ ਗੱਲ ਨਹੀਂ, ਅਸੀਂ ਤੇ ਪਰਚੇ ਝੱਲ ਲਾਂਗੇ, ਪਰ ਜਦੋਂ ਸਮਾਂ ਆਇਆ, ਮੈਂ ਇਹ ਗੱਲ ਕਹਿਣਾ ਕਿ ਜਿਹੜੀਆਂ ਹੱਥ ਨਾਲ ਦਿੱਤੀਆਂ ਨੇ, ਦੰਦਾਂ ਨਾਲ ਵੀ ਨਹੀਂ ਖੋਲਣੀਆਂ।
ਸਰ, ਜਿਹੜੀ ਗੱਲ
ਔਰ ਉਸ ਤੋਂ ਬਾਅਦ ਦੇ ਵਿੱਚ ਜੋ ਹਾਲਾਤ ਬਣੇ ਆ, ਉਹ ਤੁਸੀਂ ਸਾਰੇ ਹੀ ਕਿ ਇਕੱਲੇ ਇਕੱਲੇ ਨੇ ਜਿਹੜਾ Social Media ਵਾਲਿਆਂ ਨੇ ਜਾਂ ਸਾਡੇ ਜਿਹੜੇ ਪੱਤਰਕਾਰ ਭਰਾ ਸੀ, ਸਾਰਿਆਂ ਨੇ ਉਹ ਵੀਡੀਓ ਤੁਹਾਡੇ ਕੋਲ ਨੇ ਕਿ ਕਿਵੇਂ ਇੱਥੋਂ ਦੇ ਜਿਹੜੀ ਪੁਲਿਸ, ਜਿਹੜੀ ਜੀਰੇ ਦੀ ਲੋਕਲ ਪੁਲਿਸ ਆ, ਜਿਵੇਂ ਮੈਂ ਕਹਿੰਦਾ ਕਿ ਡੀਆਈਜੀ ਦਾ ਚਹੇਤਾ ਬਣ ਕੇ ਡੀਐਸਪੀ ਜੀਰਾ ਜਿਹੜਾ, ਤੁਸੀਂ ਵੇਖਿਆ ਕਿਵੇਂ ਉਹ ਪੱਥਰਾਂ ਵਾਲੀ ਟਰਾਲੀ ਨੂੰ ਜਿਹੜਾ ਅੱਗੇ ਲੈ ਕੇ ਆ ਰਿਹਾ, ਕਿਵੇਂ ਉਹਨਾਂ ਨੂੰ ਕਹਿ ਰਿਹਾ ਕਿ ਇਹਨਾਂ ਤੇ ਵਾਰ ਕਰੋ, ਔਰ ਉੱਥੇ ਧੜਾ ਧੜ ਗੋਲੀਆਂ ਵੀ ਚੱਲੀਆਂ ਨੇ, ਸਾਰਾ ਕੁਝ ਹੋਇਆ। ਔਰ ਜਿਹੜੀ ਪੁਲਿਸ ਆ, ਜਿੱਧਰ ਖਾਲੀ ਹੱਥੀ ਬੰਦੇ ਨੇ, ਜਿਹੜੇ ਸਾਡੇ ਲੋਕ ਜਿਹੜੇ ਸੀ, ਕਿਉਂਕਿ ਸਾਡੇ ਕੋਲ ਤਾਂ ਸਿਰਫ ਜਿਹੜੇ ਸਾਡੇ ਕਾਂਗਰਸ ਦੇ ਝੰਡੇ ਸੀਗੇ ਔਰ ਸਾਡੇ ਵੱਲ ਜਿਹੜੀ ਪੁਲਿਸ ਜਿਹੜੀ ਉਹ ਫਾਇਰਿੰਗ ਕਰ ਰਹੀ ਹੈ ਕਿ ਜਦੋਂ ਕਿ ਉਹਨਾਂ ਨੂੰ ਤਾਂ ਕਿਹਾ ਵੀ ਕਿਸੇ ਨੂੰ ਕੁਝ। ਔਰ ਜਿਹੜਾ 750 ਦਾ ਤੁਸੀਂ ਕਹਿੰਦੇ ਹੋ ਕਿ ਇਹਨਾਂ ਨੇ ਪਰਚਾ ਦਿੱਤਾ ਅਣਪਛਾਤਿਆਂ ਤੇ, ਮੈਨੂੰ ਇਹ ਦੱਸੋ ਕਿ ਅਣਪਛਾਤਾ ਕਿਹੜਾ ਸੀ ਵੀ ਉੱਥੇ ਕਿਹੜੇ ਹਰੇਕ ਬੰਦੇ ਨੂੰ ਜਿਹੜਾ ਕਿ ਇਕੱਲਾ ਇਕੱਲਾ ਬੰਦਾ ਜਾਣਦਾ। ਮੈਂ ਕੱਲ ਦੇ ਬਿਆਨ ਦਿੱਤੇ ਹੋਏ ਆ, ਰਾਤੀ 2 ਵਜੇ ਬਿਆਨ ਲੈ ਕੇ ਗਏ ਆ, ਅਜੇ ਤੱਕ ਕਿਸੇ ਤੇ ਕੇਸ ਰਜਿਸਟਰ ਨਹੀਂ ਕੀਤਾ ਗਿਆ। ਗੱਲ ਇਹ ਹੈ ਕਿ ਇਹਨਾਂ ਦੇ ਉੱਤੇ ਜਿਹੜਾ ਕਿ ਡੀਆਈਜੀ ਸਾਹਿਬ ਦਾ ਇੰਨਾ ਜ਼ਿਆਦਾ ਦਬਾਅ ਹੈ ਔਰ ਪੰਜਾਬ ਪੁਲਿਸ ਦਾ। ਮੈਂ ਕੱਲ ਵੀ ਇੱਕ ਜਿਹੜੀ ਉਹਨਾਂ ਦੇ ਬੇਟੇ ਨੇ ਇੱਕ ਪੋਸਟ ਪਾਈ ਸੀ ਐਮਐਲਏ ਦੇ ਨੇ, ਜਿਹਨੇ ਕਿਹਾ ਸੀ ਤਕੜੇ ਹੋ ਜਾਓ, ਭਾਜੀਆਂ ਮੋੜਨੀਆਂ ਨੇ। ਤਾਂ ਮੈਂ ਸਵੇਰੇ 6:30 ਵਜੇ ਡੀਜੀਪੀ ਸਾਹਿਬ ਨੂੰ ਪਾਈ, ਡੀਜੀਪੀ ਸਾਹਿਬ ਦੇ ਧਿਆਨ 'ਚ ਲਿਆਂਦਾ। ਡੀਜੀਪੀ ਸਾਹਿਬ ਨੇ ਮੁੜ ਕੇ DGP law and order Arpit Shukla ਨੂੰ ਕਿਹਾ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਔਰ ਡੀਜੀਪੀ ਦੇ ਧਿਆਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਕਿ ਜਿਹੜੀ ਇਹ ਕਿ ਇਹਦੀ ਪੁਲਿਸ ਦੀ ਜਿਹੜੀ ਇਹ ਬਹੁਤ ਵੱਡੀ ਨਲਾਇਕੀ ਸੀ, ਜਿਹਨੇ ਸਾਰਾ ਜਿਹੜਾ ਹੈ ਕਿ ਮੈਂ ਕਹਿੰਦਾ ਕਿ ਇਹਨਾਂ ਦਾ ਇੱਕ ਪਲਾਨ ਬਣਾਇਆ ਗਿਆ ਸੀ ਕਿ ਇਹਨਾਂ ਨੂੰ ਕਿਵੇਂ ਗੱਡੀਆਂ ਇੱਥੇ ਖਿਲਾਰ ਕੇ ਖਾਲੀ ਹੱਥ ਲੈ ਕੇ ਜਾਣਾ, ਔਰ ਇਹ ਇੱਕ ਜਿਹੜਾ ਹੈ ਕਿ ਮੇਰਾ ਔਰ ਮੇਰੇ ਪੰਚਾਂ ਸਰਪੰਚਾਂ ਦਾ ਐਨਕਾਊਂਟਰ ਕਰਾਉਣਾ ਚਾਹੁੰਦਾ ਸੀ।
ਸਰ, ਇੱਕ ਤੇ ਜਾਂ ਤੁਹਾਡੇ ਸਮਰਥਕਾਂ ਤੇ ਵੀ ਜਿਹੜਾ ਵੀ FIR ਦੇ ਵਿੱਚ ਇਨਕਲੂਡ ਨਾਮ ਹੋ ਸਕਦਾ, ਤੇ ਤੁਸੀਂ ਕਿਵੇਂ ਦੇਖੋਗੇ?
ਗੱਲ ਇਹ ਹੈ ਕਿ ਮੇਰੇ ਤੇ ਜਦੋਂ ਤੋਂ ਇਹ ਡੀਆਈਜੀ ਸਾਹਿਬ ਆਏ ਨੇ ਤੇ ਪਹਿਲਾਂ ਵੀ ਮੈਂ ਉਦੋਂ ਵੀ ਸਰਪੰਚਾਂ ਦੇ ਹੱਕ 'ਚ ਇੱਕ ਧਰਨਾ ਲਾਇਆ ਸੀ ਕਿ ਜਾਅਲੀ ਸਰਟੀਫਿਕੇਟ ਇਹ ਜਿਹੜਾ ਵਿਧਾਇਕ ਆ, ਇਹ ਆਪਦੇ ਜਾਅਲੀ ਸਰਟੀਫਿਕੇਟ ਛਪਾ ਕੇ ਕਿ ਮੈਂ ਲੋਕਾਂ ਨੂੰ ਪਲਾਟ ਦੇ ਤੇ 5-5 ਮਰਲੇ ਦੇ, ਤਾਂ ਮੈਂ ਉਹ ਸਰਟੀਫਿਕੇਟ ਵੀ ਸਾਬਤ ਕੀਤੇ ਸੀ। ਉਦੋਂ ਵੀ ਪਰਚਾ ਵਿਧਾਇਕ ਤੇ ਜਾਂ ਬੀਡੀਓ ਤੇ ਨਹੀਂ ਹੋਇਆ, ਉਦੋਂ ਵੀ 120/23 FIR ਮੇਰੇ ਤੇ ਦਰਜ ਕੀਤੀ। ਮੈਂ 8 ਦਿਨ ਰੋਪੜ ਜੇਲ੍ਹ ਚ ਲਾ ਕੇ ਆਇਆ ਆ। ਉਸ ਤੋਂ ਬਾਅਦ ਜਦੋਂ ਐਮਐਲਏ ਐਮਪੀ ਦਾ ਇਲੈਕਸ਼ਨ ਆਇਆ 2024 ਦੇ ਵਿੱਚ, ਜਦੋਂ ਕਾਂਗਰਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਭੇਜਿਆ ਖਡੂਰ ਸਾਹਿਬ ਵੱਲ ਗਿਆ, ਤਾਂ 4 ਤਰੀਕ ਨੂੰ ਰਿਜ਼ਲਟ ਆਉਂਦਾ, ਮੈਂ 5 ਤਰੀਕ ਨੂੰ ਧੰਨਵਾਦੀ ਦੌਰਾ ਸਟਾਰਟ ਕਰ ਦਿੱਤਾ। ਮੈਂ ਬੋੜਾਂ ਵਾਲੀ ਪਿੰਡ ਦੇ ਵਿੱਚ ਬੋਲ ਰਿਹਾ ਵਾਂ ਔਰ ਮੇਰੇ ਉੱਪਰ 307 ਦਾ ਪਰਚਾ ਦਰਜ ਕੀਤਾ ਜਾਂਦਾ। ਤੇ ਹੁਣ ਤਾਂ ਮੈਂ ਜੇ ਜਿਹੜੀ ਇਹ ਵੀਡੀਓ 'ਚ ਗੱਲ ਕਰਦੇ ਨੇ, ਸਾਰਿਆਂ ਕੋਲ ਵੀਡੀਓ ਹੈ, ਸਾਡੇ ਵਰਕਰਾਂ ਕੋਲ ਸਿਰਫ ਜਿਹੜੀਆਂ ਫਾਈਲਸ ਸੀ, ਅਸੀਂ ਖਾਲੀ ਹੱਥ ਜਾ ਰਹੇ ਸੀ, ਪੈਦਲ ਜਾ ਰਹੇ ਸੀ, ਕੋਈ ਸਾਡੇ ਕੋਲ ਗੱਡੀ ਨਹੀਂ, ਕੋਈ ਕੁਛ ਨਹੀਂ, ਕੋਈ ਕਿਸੇ ਚੀਜ਼ ਦਾ ਸਾਡੇ ਕੋਲ ਹਥਿਆਰ ਨਹੀਂ ਆ। ਤੇ ਜੇ ਸਾਡੇ ਤੇ ਪਰਚਾ ਦੇਣਾ ਤੇ ਲੋਕਾਂ ਨੂੰ ਪਤਾ ਨਜਾਇਜ਼ ਦੇਣਾ, ਕੋਈ ਗੱਲ ਨਹੀਂ, ਅਸੀਂ ਤੇ ਪਰਚੇ ਝੱਲ ਲਾਂਗੇ, ਪਰ ਜਦੋਂ ਸਮਾਂ ਆਇਆ, ਮੈਂ ਇਹ ਗੱਲ ਕਹਿਣਾ ਕਿ ਜਿਹੜੀਆਂ ਹੱਥ ਨਾਲ ਦਿੱਤੀਆਂ ਨੇ ਦੰਦਾਂ ਨਾਲ ਵੀ ਨਹੀਂ ਖੋਲਣਗੀਆਂ।
ਸਰ, ਜਿਹੜੀ ਗੱਲ